ਦੋਸਤੋ, ਕਈ ਵਾਰ ਇੱਕ ਛੋਟੀ ਜਿਹੀ ਗੱਲ, ਇੱਕ ਸਧਾਰਨ ਜਿਹਾ ਵਿਚਾਰ ਸਾਡੀ ਪੂਰੀ ਜ਼ਿੰਦਗੀ ਬਦਲ ਸਕਦਾ ਹੈ। ਇੱਕ ਲਫ਼ਜ਼, ਇੱਕ ਸੋਚ, ਇੱਕ ਕਹਾਣੀ ਇਨਸਾਨ ਨੂੰ ਉਹਨਾਂ ਮੰਜ਼ਲਾਂ ਤੱਕ ਪਹੁੰਚਾ ਦਿੰਦੀ ਹੈ ਜਿੱਥੇ ਬਾਰੇ ਉਹਨੇ ਕਦੇ ਸੋਚਿਆ ਵੀ ਨਹੀਂ ਸੀ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਜ਼ਿੰਦਗੀ ਬਦਲਣ ਵਾਲੀਆਂ ਗੱਲਾਂ ਬਾਰੇ ਜਿਹੜੀਆਂ ਹਰ ਇਨਸਾਨ ਦੇ ਜੀਵਨ ਲਈ ਰੌਸ਼ਨੀ ਦਾ ਚਿਰਾਗ ਬਣ ਸਕਦੀਆਂ ਹਨ। ਪਹਿਲੀ ਗੱਲ, ਸਮਾਂ ਸਭ ਤੋਂ ਵੱਡੀ ਦੌਲਤ ਹੈ। ਸਾਡੇ ਕੋਲ ਪੈਸਾ ਵਾਪਸ ਆ ਸਕਦਾ ਹੈ, ਦੋਸਤੀ ਮੁੜ ਬਣ ਸਕਦੀ ਹੈ, ਪਰ ਖੋਇਆ ਹੋਇਆ ਸਮਾਂ ਕਦੇ ਵਾਪਸ ਨਹੀਂ ਆਉਂਦਾ। ਇੱਕ ਸਿਆਣੀ ਕਹਾਵਤ ਹੈ, ਜਿਹੜਾ ਇਨਸਾਨ ਆਪਣੇ ਸਮੇਂ ਦੀ ਕਦਰ ਕਰਦਾ ਹੈ, ਦੁਨੀਆ ਉਸ ਦੀ ਕਦਰ ਕਰਦੀ ਹੈ। ਜੋ ਨੌਜਵਾਨ ਅੱਜ ਸਮਾਂ ਬਰਬਾਦ ਕਰ ਰਹੇ ਹਨ, ਕੱਲ੍ਹ ਪਛਤਾਉਂਦੇ ਹਨ। ਜੋ ਅੱਜ ਸਮੇਂ ਦਾ ਸਹੀ ਇਸਤੇਮਾਲ ਕਰਦੇ ਹਨ, ਉਹ ਭਵਿੱਖ ਵਿੱਚ ਕਾਮਯਾਬੀ ਦੀਆਂ ਪੌੜੀਆਂ ਚੜ੍ਹਦੇ ਹਨ। ਦੂਜੀ ਗੱਲ, ਹਾਰ ਕਦੇ ਵੀ ਆਖਰੀ ਨਹੀਂ ਹੁੰਦੀ। ਅਸੀਂ ਅਕਸਰ ਸੋਚਦੇ ਹਾਂ ਕਿ ਜਦੋਂ ਅਸੀਂ ਹਾਰ ਗਏ ਤਾਂ ਸਭ ਖਤਮ ਹੋ ਗਿਆ, ਪਰ ਸੱਚ ਇਹ ਹੈ ਕਿ ਹਰ ਹਾਰ ਸਿਰਫ ਇੱਕ ਸਿੱਖਿਆ ਹੁੰਦੀ ਹੈ। ਐਡੀਸਨ ਨੇ 1000 ਵਾਰ ਨਾਕਾਮ ਹੋ ਕੇ ਬਿਜਲੀ ਦਾ ਬੱਲਬ ਬਣਾਇਆ। ਹਰ ਸਫਲ ਇਨਸਾਨ ਨੇ ਹਾਰ ਤੋਂ ਸਿੱਖਿਆ, ਪਰ ਕਦੇ ਰੁਕਿਆ ਨਹੀਂ। ਯਾਦ ਰੱਖੋ, ਹਾਰ ਉਹ ਵੇਲੇ ਆਉਂਦੀ ਆ ਜਦੋਂ ਇਨਸਾਨ ਹਾਰ ਮੰਨ ਲੈਂਦਾ ਹੈ। ਤੀਜੀ ਗੱਲ, ਆਦਤਾਂ ਭਵਿੱਖ ਬਣਾਉਂਦੀਆਂ ਨੇ। ਸਵੇਰੇ ਜਲਦੀ ਉੱਠਣਾ, ਪੜ੍ਹਾਈ ਲਈ ਸਮਾਂ ਦੇਣਾ, ਨਕਾਰਾਤਮਕ ਲੋਕਾਂ ਤੋਂ ਦੂਰ ਰਹਿਣਾ, ਇਹ ਛੋਟੀਆਂ ਆਦਤਾਂ ਵੱਡੇ ਨਤੀਜੇ ਦਿੰਦੀਆਂ ਹਨ। ਇੱਕ ਆਦਤ ਤੁਹਾਨੂੰ ਉੱਪਰ ਚੜ੍ਹਾ ਸਕਦੀ ਹੈ, ਇੱਕ ਆਦਤ ਤੁਹਾਨੂੰ ਹੇਠਾਂ ਵੀ ਗਿਰਾ ਸਕਦੀ ਹੈ। ਇਸ ਲਈ ਆਪਣੀਆਂ ਆਦਤਾਂ ਨੂੰ ਕੰਟਰੋਲ ਕਰੋ, ਨਹੀਂ ਤਾਂ ਆਦਤਾਂ ਤੁਹਾਨੂੰ ਕੰਟਰੋਲ ਕਰਨ ਲੱਗ ਪੈਣਗੀਆਂ। ਚੌਥੀ ਗੱਲ, ਆਪਣੇ ਆਪ ਤੇ ਭਰੋਸਾ ਕਰੋ। ਲੋਕ ਕੀ ਕਹਿੰਦੇ ਨੇ, ਇਹਨਾਂ ਦੀ ਪਰਵਾਹ ਕਰਨੀ ਛੱਡ ਦਿਓ। ਜਿਹੜਾ ਆਪਣੇ ਆਪ ਤੇ ਵਿਸ਼ਵਾਸ ਕਰਦਾ ਹੈ, ਉਸ ਨੂੰ ਕੋਈ ਰੋਕ ਨਹੀਂ ਸਕਦਾ। ਜੋ ਆਪਣੇ ਆਪ ਨੂੰ ਕਮਜ਼ੋਰ ਸਮਝਦਾ ਹੈ, ਉਹ ਕਦੇ ਅੱਗੇ ਨਹੀਂ ਵਧ ਸਕਦਾ। ਜੇ ਤੂੰ ਆਪਣੇ ਆਪ ਨੂੰ ਹਾਰਿਆ ਹੋਇਆ ਮੰਨ ਲਿਆ ਹੈ, ਤਾਂ ਸਾਰੀ ਦੁਨੀਆ ਤੈਨੂੰ ਹਾਰਿਆ ਹੋਇਆ ਹੀ ਮੰਨੇਗੀ। ਪੰਜਵੀਂ ਗੱਲ, ਡਰ ਦੇ ਅੱਗੇ ਜਿੱਤ ਹੈ। ਡਰ ਸਿਰਫ ਮਨ ਵਿੱਚ ਹੁੰਦਾ। ਜਦੋਂ ਤੁਸੀਂ ਆਪਣੇ ਡਰ ਦਾ ਸਾਹਮਣਾ ਕਰਦੇ ਹੋ, ਤਾਂ ਜਿੱਤ ਤੁਹਾਡੇ ਸਾਹਮਣੇ ਖੜੀ ਹੁੰਦੀ ਹੈ। ਜਿਹੜੇ ਲੋਕ ਡਰ ਕਰਕੇ ਕਦਮ ਨਹੀਂ ਚੁੱਕਦੇ, ਉਹ ਕਦੇ ਆਪਣੀ ਜ਼ਿੰਦਗੀ ਨਹੀਂ ਬਦਲ ਸਕਦੇ। ਛੇਵੀਂ ਗੱਲ, ਮਾਪਿਆਂ ਦੀ ਕਦਰ ਕਰੋ। ਦੁਨੀਆ ਵਿੱਚ ਹਰ ਰਿਸ਼ਤਾ ਟੁੱਟ ਸਕਦਾ ਹੈ, ਪਰ ਮਾਪਿਆਂ ਦਾ ਪਿਆਰ ਕਦੇ ਨਹੀਂ ਘਟਦਾ। ਜਿਹੜਾ ਆਪਣੇ ਮਾਪਿਆਂ ਦੀ ਇੱਜ਼ਤ ਕਰਦਾ ਹੈ, ਉਹਦੀ ਜ਼ਿੰਦਗੀ ਵਿੱਚ ਬਰਕਤਾਂ ਹੀ ਬਰਕਤਾਂ ਹੁੰਦੀਆਂ ਹਨ। ਮਾਂ-ਪਿਓ ਦੀਆਂ ਦੁਆਵਾਂ ਨਾਲ ਇਨਸਾਨ ਮੁਸ਼ਕਲਾਂ ਤੋਂ ਵੀ ਜਿੱਤ ਸਕਦਾ ਹੈ। ਸੱਤਵੀਂ ਗੱਲ, ਦੂਜਿਆਂ ਨਾਲ ਭਲਾਈ ਕਰੋ। ਜੋ ਦੂਜਿਆਂ ਲਈ ਚੰਗਾ ਕਰਦਾ ਹੈ, ਉਹਦੇ ਨਾਲ ਕਦੇ ਬੁਰਾ ਨਹੀਂ ਹੁੰਦਾ। ਇੱਕ ਛੋਟੀ ਜਿਹੀ ਮਦਦ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ। ਜੇ ਤੂੰ ਕਿਸੇ ਨੂੰ ਰਸਤਾ ਦਿਖਾ ਦਿੰਦਾ ਹੈ, ਤਾਂ ਰੱਬ ਤੇਰੇ ਲਈ ਵੀ ਨਵੇਂ ਰਸਤੇ ਖੋਲ੍ਹ ਦਿੰਦਾ ਹੈ। ਅੱਠਵੀਂ ਗੱਲ, ਗਿਆਨ ਸਭ ਤੋਂ ਵੱਡੀ ਤਾਕਤ ਹੈ।
ਪੈਸਾ ਚੋਰੀ ਹੋ ਸਕਦਾ ਹੈ, ਇੱਜ਼ਤ ਡਿੱਗ ਸਕਦੀ ਹੈ, ਪਰ ਗਿਆਨ ਕਦੇ ਖਤਮ ਨਹੀਂ ਹੁੰਦਾ। ਸਿੱਖਣਾ ਕਦੇ ਨਾ ਛੱਡੋ। ਹਰ ਦਿਨ ਆਪਣੇ ਆਪ ਨੂੰ ਕੁਝ ਨਵਾਂ ਸਿਖਾਓ। ਜਿਹੜਾ ਸਿੱਖਣਾ ਛੱਡ ਦਿੰਦਾ ਹੈ, ਉਹਦੀ ਉਮਰ ਰੁਕ ਜਾਂਦੀ ਹੈ। ਨੌਵੀਂ ਗੱਲ, ਮੁਸਕਰਾਹਟ ਨਾਲ ਜੀਓ। ਜ਼ਿੰਦਗੀ ਛੋਟੀ ਹੈ, ਰੋਣੇ ਨਾਲ ਨਹੀਂ, ਮੁਸਕਰਾਹਟ ਨਾਲ ਜਿੱਤੀ ਜਾ ਸਕਦੀ ਹੈ। ਮੁਸਕਰਾਹਟ ਨਾਲ ਤੂੰ ਆਪਣੇ ਦੁੱਖ ਵੀ ਹੌਲੇ ਕਰ ਲੈਂਦਾ ਹੈ। ਤੇਰੇ ਚਿਹਰੇ ਦੀ ਮੁਸਕਰਾਹਟ ਕਿਸੇ ਹੋਰ ਲਈ ਹੌਸਲਾ ਬਣ ਸਕਦੀ ਹੈ। 10ਵੀਂ ਗੱਲ, ਆਪਣੀ ਮੰਜ਼ਿਲ ਆਪਣੇ ਹੱਥ ਬਣਦੀ ਹੈ। ਕਿਸੇ ਹੋਰ ਤੋਂ ਉਮੀਦ ਨਾ ਰੱਖੋ ਕਿ ਉਹ ਤੁਹਾਨੂੰ ਕਾਮਯਾਬ ਕਰੇਗਾ। ਜ਼ਿੰਦਗੀ ਦੀ ਸਟੀਅਰਿੰਗ ਤੁਹਾਡੇ ਹੱਥ ਵਿੱਚ ਹੈ। ਜਿੰਨਾ ਜ਼ੋਰ ਤੁਸੀਂ ਲਾਓਗੇ, ਓਨਾ ਅੱਗੇ ਜਾਵੋਗੇ। ਰੱਬ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਨੇ। ਦੋਸਤੋ, ਇਹ 10 ਗੱਲਾਂ ਛੋਟੀਆਂ ਜ਼ਰੂਰ ਨੇ, ਪਰ ਜੇ ਇਹ ਜ਼ਿੰਦਗੀ ਵਿੱਚ ਅਪਣਾਈਆਂ ਜਾਣ ਤਾਂ ਇਨਸਾਨ ਆਪਣੀ ਤਕਦੀਰ ਬਦਲ ਸਕਦਾ ਹੈ। ਜ਼ਿੰਦਗੀ ਹਮੇਸ਼ਾ ਮੌਕਿਆਂ ਨਾਲ ਭਰੀ ਹੁੰਦੀ ਹੈ, ਤਾਂ ਸਿਰਫ ਨਜ਼ਰੀਆ ਬਦਲਣ ਦੀ ਲੋੜ ਹੈ। ਆਓ ਅੱਜ ਤੋਂ ਵਾਅਦਾ ਕਰੀਏ ਕਿ ਇਹਨਾਂ ਜ਼ਿੰਦਗੀ ਬਦਲਣ ਵਾਲੀਆਂ ਗੱਲਾਂ ਨੂੰ ਰੋਜ਼ਾਨਾ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਾਂਗੇ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।